पूरा हाँ। हाँ। मैटर अच्छा की लड़े हुए सारे लड़े हुए रातू रात गए ਜਾਰੇ ਗਲਤ ਚੱਲਦੇ ਜਿਹੜੇ ਕਿ ਨਾ ਸਾਡਾ ਗਰੁੱਪ ਆ ਅਸੀਂ ਇੱਕ ਦੂਜੇ ਨਾਲ ਗਲੇ ਹੋਏ ਆ ਉਹ ਕੁੜੀਆਂ ਰੱਖਦੇ ਸਿੱਧੀ ਜੀ ਗੱਲ ਆ ਇਹ ਕੁੜੀਆਂ ਰੱਖਦੇ ਆ ਠੀਕ ਆ ਕੁੜੀਆਂ ਰੱਖਦੇ ਤੁਹਾਨੂੰ ਦਿਖਾ ਪ੍ਰੂਫ ਵੀ ਦਿਖਾ ਦਿੰਦੇ ਅਸੀਂ ਵੀ ਸਾਡੇ ਕੋਲੇ ਹੈ ਗਿਆ ਆ ਸਾਨੂੰ ਬੋਲਣ ਤੇ ਮਜਬੂਰ ਕੀਤਾ ਅਸੀਂ ਬੋਲਦੇ ਨਹੀਂ ਸੀ ਇਹ ਇਹ ਬੋਲਣ ਤੇ ਮਜਬੂਰ ਨਹੀਂ ਸੀ ਇਹ ਨਾ ਮੈਂ ਬੋਲਦੀ ਆ ਨਹੀਂ ਯਾਰ ਬਹੁਤ ਹੋ ਗਿਆ ਉਹਨਾਂ ਨੂੰ ਜਲੂਸ ਕਰਦੇ ਸਨ ਅਸੀਂ ਆ ਤਾਂ ਜਵਾਕ ਪਾਲਦੇ ਸੀਗੇ

ਉਸ ਮੁੱਦੇ ਲੱਗੇ ਅੱਜ ਤਸੀਲਤ ਉਹ ਉਸ ਮੁੱਦੇ ਨੂੰ ਨਹੀਂ ਸਾਨੂੰ ਸਾਰਿਆਂ ਨੂੰ ਕੱਢਿਆ ਗਿਆਗਾ 45 47 ਬੰਦਿਆਂ ਨੂੰ ਕੱਢਿਆ ਗਿਆਗਾ 10 ਕੁੜੀਆਂ ਨੂੰ ਕੱਢਿਆ ਗਿਆ ਸ਼ਰੀਫ ਘਰ ਦੀਆਂ ਕੁੜੀਆਂ ਨੂੰ ਕੱਢਿਆ ਗਿਆ ਜੋ ਆਪਦੇ ਮਾਪਿਆਂ ਦੇ ਕੋਲੇ ਰਹਿੰਦੀਆਂ ਹੀਆਂ ਬਾਕੀ ਜਿਹੜੀਆਂ ਜੜੀਆਂ ਡਿਫਾਲਟਰ ਆ ਜਿਹੜੀਆਂ ਬਾਹਰ ਰਹਿੰਦੀਆਂ ਹੀਆਂ ਉਹਨਾਂ ਨੂੰ ਕੁਛ ਨਹੀਂ ਕਿਹਾ ਇਹ ਸਾਰੀਆਂ ਡਿਊਟੀ ਤੇ ਹੈ ਐਸਟਮ ਡਿਊਟੀ ਤੇ ਹੈ

ਉਦੋਂ ਬਾਅਦ ਚ ਇੱਕ ਤਰੀਕ ਦਿਨੀ ਅੱਜ ਉਹ ਬਰਾਰਡ ਕੰਪਨੀ ਪ੍ਰਿੰਸੀਪਲ ਨੂੰ ਚੇਂਜ ਕਰਕੇ ਐਮਸ ਹਸਪੀਟਲ ਦੇ ਤੇ ਆਈ ਆ ਔਰ ਉਹਦੇ ਵਿੱਚ ਇਹਨਾਂ ਨੇ ਕਿਸੇ ਬਿਨਾ ਰਿਜਮ ਤੋਂ ਡਾਕੂਮੈਂਟ ਜਮਾ ਕਰਕੇ ਬਿਨਾ ਰਿਜਮ ਤੋਂ ਇਹਨਾਂ ਨੇ ਕੀ ਕੀਤਾ ਬਰਾਰਡ ਕੰਪਨੀ ਨੇ ਸੁਪਰਵਾਈਜ਼ਰ ਜਗਸੀਰ ਸਿੰਘ ਜੋ ਕਿ ਇੱਥੇ ਐਸਓ ਦੀ ਡਿਊਟੀ ਕਰਦੇ ਆ ਉਹਨਾਂ ਨੇ ਗਰੁੱਪ ਦੇ ਵਿੱਚ ਬਸ ਕੋਈ ਅਲਟੀਮੇਟਰ ਨਹੀਂ ਨਾ ਕਿਸੇ ਨੂੰ ਕੁਛ ਬਸ ਲਿਸਟ ਬਣਾ ਕੇ ਸੈਂਦ ਕਰਤੀ ਆ ਕਿ ਕੱਲ ਨੂੰ ਇਹ ਬੰਦੇ ਡਿਊਟੀ ਤੇ ਨਹੀਂ ਆਉਣਗੇ ਇਹਨੇ ਰੱਥੇ ਇੱਕ ਗਾਰਡ ਪਾਰਟੀ ਮੇਡਿਸ ਗਾਰਡ ਨੇ ਇਹ ਬਹੁਤ ਵਿਚਾਰੇ ਗਰੀਬ ਬੰਦੇ ਆ ਜੋ ਕਿ ਇਸੇ ਨੌਕਰੀ ਤੇ ਆਪਣਾ ਪਰਿਵਾਰ ਪਾਲਦੇ ਆ ਜਿਵੇਂ ਇੱਕ ਸਰਵਿਸਮੈਨ ਰੱਖਿਆ ਇਹਨਾਂ ਨੂੰ ਪੈਨਸ਼ਨ ਵੀ ਮਿਲਦੀ ਆ ਔਰ ਇਧਰ ਦੀ ਤਨਖਾਹ ਵੀ ਲੈਂਦੇ ਆ ਜਿਨ੍ਹਾਂ ਦੇ ਵਿੱਚੋਂ ਇੱਕ ਸਰਵਿਸਮੈਨਾਂ ਚੋਂ ਮੈਂ ਸੁਪਰਵਾਈਜ਼ਰ ਭੁਪਿੰਦਰ ਸਿੰਘ ਨੂੰ ਔਰ ਸੁਪਰਵਾਈਜ਼ਰ ਵਿਕਰਮ ਸਿੰਘ ਸੁਪਰਵਾਈਜ਼ਰ ਲਖਵੀਰ ਸਿੰਘ ਔਰ ਸੁਪਰਵਾਈਜ਼ਰ ਪ੍ਰਦੀਪ ਸਿੰਘ ਨੂੰ ਕੱਢਿਆ ਗਿਆ ਜਿਹਦੇ ਵਿੱਚ 45 ਗਾਰਡ ਹੋਰ ਨਹੀਂ ਜਿਨ੍ਹਾਂ ਨੂੰ ਬਿਨਾ ਅਲਟੀਮੇਟਰ ਤਾਂ ਬਿਨਾ ਕਿਸੇ ਗੱਲ ਤੋਂ ਕੱਢ ਦਿੱਤਾ ਗਿਆ ਜੋ ਕਿ ਇੱਥੋਂ ਦੇ ਡਾਇਰੈਕਟਰ ਸਾਹਿਬ ਆ ਉਹਨਾਂ ਨੂੰ ਵੀ ਇਸ ਗੱਲ ਦੀ ਪਿੰਕ ਤੱਕ ਨਹੀਂ ਸੀ ਕਿ ਕੇ ਸਿਰਫ ਇਹ ਗਾਰਡ ਲੈਵਲ ਤੇ ਪਤਾ ਸੀ ਮੋਰਨਿੰਗ ਪਤਾ ਲੱਗਿਆ ਉਹ ਵੀ ਗਰੁੱਪ ਦੇ ਵਿੱਚ ਮੈਸੇਜ ਤੇ ਵੀ ਇਹ ਬੰਦੇ ਡਿਊਟੀ ਨਹੀਂ ਆ ਰਹੇ ਔਰ ਇਹ ਬੰਦਿਆਂ ਨੂੰ ਡਿਊਟੀ ਤੇ ਨਹੀਂ ਲਿਆ ਜਾਏਗਾ ਨਵੇਂ ਬੰਦੇ ਇਹਨਾਂ ਦੀ ਜਗ੍ਹਾ ਤੇ ਰੱਖ ਲਈ ਗਏ ਆ ਪਰ ਇਹਦੇ ਵਿੱਚ ਅਸੀਂ ਪੰਜਾਬ ਗਵਰਨਮੈਂਟ ਕੇਂਦਰ ਗਵਰਨਮੈਂਟ ਦਾ ਜੋ ਐਮਸ ਹਸਪੀਟਲ ਆ ਅਸੀਂ ਇਹ ਚਾਹੁੰਦੇ ਆ ਕਿ ਇਹ ਗਾਰਡ ਵੇਪ ਜਿੰਨੇ ਵੀ ਸੁਪਰਵਾਈਜ਼ਰ ਕੱਢੇ ਗਏ ਆ ਇਹਨਾਂ ਦੀ ਨੌਕਰੀ ਇਹਨਾਂ ਨੂੰ ਦਿੱਤੀ ਜਾਵੇ ਤਾਂ ਕਿ ਇਹ ਆਪਦੇ ਬਾਲ ਬੱਚਿਆਂ ਨੂੰ ਸੁੱਖ ਦੀ ਰੋਟੀ ਖਵਾ ਸਕਣ। ਤੁਹਾਡੀ ਤੁਹਾਡੀ ਡਾਇਰੈਕਟਰ ਨਾਲ ਗੱਲ ਹੋਈ ਹੈ? ਨਹੀਂ ਸਰ ਡਾਇਰੈਕਟਰ ਸਾਹਿਬ ਦਾ ਸਾਡੇ ਕੋਲ ਨੰਬਰ ਨਹੀਂ ਹੈ ਕਿਉਂਕਿ ਉਹ ਵੀ ਨਵੇਂ ਆਏ ਆ ਜੋ ਬਰਾੜ ਕੰਪਨੀ ਦੇ ਬਰਾੜ ਸਾਹਿਬ ਆ ਕਰਨਲ ਬਰਾੜ ਸਾਹਿਬ ਆ ਉਹਨਾਂ ਦਾ ਵੀ ਕਿਸੇ ਗਾਰਡ ਨੂੰ ਨਾ ਕਿਸੇ ਸੁਪਰਵਾਈਜ਼ਰ ਨੂੰ ਨੰਬਰ ਨਹੀਂ ਦਿੱਤਾ ਗਿਆ। ਕਾਰਨ ਇਹ ਹੀ ਸੀ ਕਿ ਇਹਨਾਂ ਬੰਦਿਆਂ ਨੂੰ ਬਾਹਰ ਕੱਢਿਆ ਜਾਣਾ ਸੀ। ਟੋਟਲ ਕਿੰਨੇ ਜਰੇ ਹੋ? 45 ਗਾਰਡ ਹੈ ਜੀ ਔਰ 4 ਸੁਪਰਵਾਈਜ਼ਰ ਆ। ਕੋਪਾ 49 ਜਾਣੇ ਆ ਅਸੀਂ ਪੰਜਾਬ ਗਵਰਨਮੈਂਟ ਤੋਂ ਔਰ ਕੇਂਦਰ ਗਵਰਨਮੈਂਟ ਤੋਂ ਇਹੀ ਬੇਨਤੀ ਕਰਦੇ ਆ ਵੀ ਵਿੱਚ ਜੋ 50 ਕੇ 60 ਦੇ ਵਿੱਚ ਸਪੇਅਰ ਗਾਰਡ ਨੇ ਉਹਨਾਂ ਦੇ ਵੀ ਡਾਕੂਮੈਂਟ ਅਜੇ ਜਾਣ ਨਹੀਂ ਕੀਤੇ ਗਏ ਹੋਰ ਅਗਲਾ ਸਰ ਪਲੀਜ਼ ਇਹੀ ਆ ਵੀ ਸਾਡਾ ਪਿਆਰ ਵੀ ਕਿਰਪਾ ਕਰਕੇ ਜਿੰਨੇ ਵੀ ਇਹ ਵਿਚਾਰੇ بے ਰੋਜ਼ਗਾਰ ਹੋਏ ਆ ਸਰ ਇਹਨਾਂ ਕੋਲੇ ਕੋਈ ਪੈੜੀ ਨਹੀਂ ਵਿਚਾਰੇ ਗਰੀਬ ਘਰਾਂ ਤੋਂ ਉੱਤੇ ਆਏ 12 12 ਬੀਏ ਪੜ੍ਹੇ ਹੋਏ ਬੱਚੇ ਨੇ ਇਹਨਾਂ ਨੂੰ ਗਲਤ ਰਸਤੇ ਤੋਂ ਰੋਕਿਆ ਔਰ ਇਹ ਆਪਣੇ ਵਧੀਆ ਨਸ਼ੇ ਪੱਤੇ ਤੋਂ ਰਹਿਤ ਨੇ ਇਹਨਾਂ ਦੇ ਡਰਗ ਟੈਸਟ ਵੀ ਕਰਵਾਏ ਜਾ ਰਹੇ ਜੀ ਤੇ ਉਹਨਾਂ ਦਾ ਮੈਡੀਕਲ ਹਰ ਸਾਲ ਕਰਵਾਇਆ ਜਾਂਦਾ ਜੀ ਫਿਜ਼ੀਕਲ ਔਰ ਐਨੀ ਡਰਲ ਪੀਰੀਅਡ ਵੀ ਲਾਏ ਜਾਂਦੇ ਆ ਔਰ ਇਹ ਗਾਰਡ ਜੋ ਹੈ ਬਹੁਤ ਇੱਕ ਫੌਜੀ ਤਰੀਕੇ ਨਾਲ ਇਹਨਾਂ ਦੇ ਵਿੱਚ ਡਿਊਟੀ ਨਿਭਾ ਰਹੇ ਆ ਜੀ ਔਰ